ਕਿਸਾਨ ਅੰਦੋਲਨ ਦੌਰਾਨ ਜੋ ਕਿ ਸ਼ੰਭੂ ਬਾਰਡਰ ਤੇ ਇੱਕ ਝੜਪ ਦੇ ਦੌਰਾਨ ਕਿਸਾਨ ਸ਼ੁਭਕਰਨ ਸਿੰਘ, ਜੋ ਕਿ ਹਰਿਆਣਾ ਪੰਜਾਬ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋ ਗਿਆ ਸੀ। ਸ਼ੁਭਕਰਨ ਸਿੰਘ ਦੀ ਮੌਤ ਦੀ ਫੋਰੈਂਸਿਕ ਰਿਪੋਰਟ ਨੇ ਇਸ ਵਕਤ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਸ਼ੁਭਕਰਨ ਸਿੰਘ ਦੀ ਫੋਰੈਂਸਿਕ ਰਿਪੋਰਟ ਦੇ ਮੁਤਾਬਕ ਜੋ ਉਸ ਦੀ ਮੌਤ ਹੋਈ ਹੈ, ਉਹ ਸ਼ਾਟਗਨ ਦੇ ਜੋ ਗੋਲੀ ਲੱਗਣ ਦੇ ਨਾਲ ਹੋਈ ਹੈ। ਔਰ ਹਾਈ ਕੋਰਟ ਵੀ ਇਸ ਜੋ ਫੋਰੈਂਸਿਕ ਰਿਪੋਰਟ ਦੇ ਨਾਲ ਬੇਹੱਦ ਹੈਰਾਨ ਵੈ, ਕਿਉਂਕਿ ਇਹ ਰਿਪੋਰਟ ਦੇ ਵਿੱਚ ਜੋ ਗੋਲੀ ਲੱਗੀ ਹੈ, ਉਹ ਇੱਕ ਸ਼ਾਟਗਨ ਦੀ ਗੋਲੀ ਦੱਸੀ ਜਾ ਰਹੀ ਪਈ ਹੈ। ਸੋ ਸ਼ਾਟਗਨ ਦੀ ਇਹ ਗੋਲੀ ਹੈ ਜੋ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਨਹੀਂ ਵਰਤੀ ਜਾਂਦੀ। ਸੋ ਇਹ ਪਿਸਤੌਲ ਗਨ ਜਿਸ ਦੀ ਵਰਤੋਂ ਕੀਤੀ ਗਈ ਹੈ, ਉਹ ਜੋ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਨਹੀਂ ਵਰਤੀ ਜਾਂਦੀ ਹੈ। ਸੋ ਹਾਈ ਕੋਰਟ ਦੇ ਜੋ ਸ਼ੱਕ ਜ਼ਾਹਿਰ ਕੀਤਾ ਵੈ, ਹਾਈ ਕੋਰਟ ਦਾ ਕਹਿਣਾ ਵੈ ਕਿ ਫਿਲਹਾਲ ਇਸ ਦੇ ਉੱਤੇ ਕੋਈ ਹੋਰ ਟਿੱਪਣੀ ਕਰਨਾ ਵਾਜਬ ਨਹੀਂ ਹੋਵੇਗਾ, ਸਹੀ ਨਹੀਂ ਹੋਵੇਗਾ। ਇਸ ਦੇ ਉੱਤੇ ਗਹਿਰੀ ਜਾਂਚ ਹੋਣਾ ਬੇਹੱਦ ਜ਼ਰੂਰੀ ਹੈ। ਸੋ ਜੁਡੀਸ਼ਰੀ ਕਮਿਸ਼ਨ ਜੋ ਕਿ ਬਣਾਈ ਗਈ ਸੀ, ਜੋ ਇੱਕ ਕਮਿਸ਼ਨ ਦੇ ਤਹਿਤ ਜਾਂਚ ਕੀਤੀ ਗਈ ਸੀ, ਜਿਸ ਦੇ ਵਿੱਚ ਪਾਇਆ ਗਿਆ ਸੀ ਕਿ ਸ਼ੁਭਕਰਨ ਦੀ ਮੌਤ ਹੈ ਗੋਲੀ ਲੱਗਣ ਦੇ ਨਾਲ ਹੋਈ ਸੀ ਔਰ ਪੰਜਾਬ ਹਰਿਆਣਾ ਬਾਰਡਰ ਤੇ ਇਹ ਘਟਨਾ ਪੂਰੀ ਵਾਪਰੀ ਸੀ, ਜਿਸ ਦੇ ਵਿੱਚ ਸ਼ੁਭਕਰਨ ਸ਼ਹੀਦ ਹੋ ਗਿਆ ਸੀ। ਉਸ ਦੀ ਫੋਰੈਂਸਿਕ ਰਿਪੋਰਟ ਨੇ ਇੱਕ ਵਾਰ ਫੇਰ ਤੋਂ ਸਭ ਨੂੰ ਹੈਰਾਨ ਕਰ ਦਿੱਤਾ ਵੈ, ਕਿਉਂਕਿ ਫੋਰੈਂਸਿਕ ਰਿਪੋਰਟ ਦੇ ਮੁਤਾਬਕ ਜਿਸ ਗੋਲੀ ਦੇ ਨਾਲ ਉਸ ਦੀ ਮੌਤ ਹੋਈ ਵੈ, ਅਜਿਹੀ ਕੋਈ ਵੀ ਗੋਲੀ ਦੀ ਵਰਤੋਂ ਹਰਿਆਣਾ ਸਰਕਾਰ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਨਹੀਂ ਕੀਤੀ ਜਾਂਦੀ, ਯਾਨੀ ਕਿ ਜੋ ਗੋਲੀ ਹੈ, ਗੋਲੀ ਹਰਿਆਣੇ ਦੇ ਵੱਲੋਂ ਨਹੀਂ ਚੱਲੀ ਗਈ ਸੀ। ਸੋ ਇੱਕ ਵੱਡੀ ਔਰ ਹੈਰਾਨ ਕਰ ਦੇਣ ਵਾਲੀ ਰਿਪੋਰਟ ਹੈ, ਕਿਉਂਕਿ ਜੋ ਹੁਣ ਜਾਂਚ ਹੋਵੇਗੀ, ਇੱਕ ਸਪੈਸ਼ਲ ਐਸਆਈਟੀ ਦਾ ਗਠਨ ਕੀਤਾ ਜਾਵੇਗਾ, ਜਿਸ ਦੇ ਵਿੱਚ ਇਹ ਸਪਸ਼ਟ ਕੀਤਾ ਜਾਵੇਗਾ ਕਿ ਗੋਲੀ ਕਿਸ ਪਾਸਿਓਂ ਚੱਲੀ ਸੀ, ਕਿਸ ਬੰਦੂਕ ਚੋਂ ਚੱਲੀ ਸੀ ਔਰ ਜੋ ਗੋਲੀ ਹੈ ਕਿਸ ਨੇ ਚਲਾਈ ਸੀ। ਕਿਉਂਕਿ ਜੋ ਹੁਣ ਇੱਕ ਵੱਡਾ ਸਵਾਲ ਖੜ੍ਹਾ ਹੋ ਜਾਂਦਾ ਵਾ ਕਿ ਜੇਕਰ ਅਜਿਹੀ ਕੋਈ ਗੋਲੀ ਦੀ ਵਰਤੋਂ ਹਰਿਆਣਾ ਸਰਕਾਰ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਨਹੀਂ ਕੀਤੀ ਜਾਂਦੀ, ਤਾਂ ਸ਼ੁਭਕਰਨ ਦੀ ਮੌਤ ਉਸ ਗੋਲੀ ਦੇ ਨਾਲ ਕਿਵੇਂ ਹੋ ਜਾਂਦੀ ਵੈ? ਸੋ ਇਸ ਦੇ ਉੱਤੇ ਟਿੱਪਣੀ ਕੋਈ ਵੀ ਦੇਣ ਤੋਂ ਹਾਈ ਕੋਰਟ ਨੇ ਮਨਾ ਕਰ ਦਿੱਤਾ ਵੈ, ਪਰ ਇਸ ਦੇ ਉੱਤੇ ਖਾਸ ਜਾਂਚ ਹੋਵੇਗੀ, ਐਸਆਈਟੀ ਗਠਿਤ ਕੀਤੀ ਜਾਵੇਗੀ ਔਰ ਜੋ ਝੱਜਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਇਹ ਸਪੈਸ਼ਲ ਜੋ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਵੇਗੀ, ਜਿਸ ਦੇ ਤਹਿਤ ਪੂਰੀ ਜਾਂਚ ਕੀਤੀ ਜਾਵੇਗੀ ਕਿ ਇਹ ਪੂਰੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ। ਸੋ ਪੂਰੀ ਘਟਨਾ ਦੇ ਵਿੱਚ ਕਿਸਾਨ ਜੋ ਕਿ ਸ਼ੰਭੂ ਬਾਰਡਰ ਦੇ ਉੱਤੇ, ਹਰਿਆਣਾ ਬਾਰਡਰ ਦੇ ਉੱਤੇ, ਜੋ ਕਿ ਹਰਿਆਣਾ ਦੇ ਵਿੱਚ ਦਾਖਲ, ਦਿੱਲੀ ਜਾਣ ਦੇ ਲਈ ਹਰਿਆਣਾ ਦੇ ਵਿੱਚ ਦਾਖਲ ਹੋਣ ਲੱਗੇ ਸੀ, ਉਸ ਦੌਰਾਨ ਰਸਤੇ ਬੰਦ ਕਰ ਦਿੱਤੇ ਜਾਂਦੇ ਨੇ ਔਰ ਰਸਤੇ ਬੰਦ ਕਰਨ ਤੋਂ ਬਾਅਦ ਜੋ ਸ਼ੁਭਕਰਨ, ਜੋ ਕਿ ਇੱਕ ਝੜਪ ਦੇ ਵਿੱਚ ਸ਼ਹੀਦ ਹੋ ਗਿਆ ਸੀ, ਉਸ ਦੀ ਫੋਰੈਂਸਿਕ ਰਿਪੋਰਟ ਨੇ ਹੁਣ ਸਭ ਨੂੰ ਹੈਰਾਨ ਕਰ ਦਿੱਤਾ ਔਰ ਉਸ ਦੀ ਜਾਂਚ ਹੈ ਜੋ ਐਸਆਈਟੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵੱਲੋਂ ਜੋ ਕੀਤੀ ਜਾਵੇਗੀ ਔਰ ਪਤਾ ਕੀਤਾ ਜਾਵੇਗਾ ਕਿ ਇਹ ਪੂਰੀ ਘਟਨਾ ਹੈ ਕਿਸ ਤਰ੍ਹਾਂ ਵਾਪਰੀ ਹੈ। ਸੋ ਇਸ ਵਕਤ ਹਰ ਕੋਈ ਹੈਰਾਨ ਹੈ ਕਿਉਂਕਿ ਇੱਕ ਨੌਜਵਾਨ ਇੱਕ ਛੋਟੀ ਉਮਰ ਦੇ ਵਿੱਚ ਹੀ ਸ਼ੁਭਕਰਨ ਜੋ ਕਿ ਸ਼ਹੀਦ ਹੋ ਗਿਆ ਸੀ ਔਰ ਜਿਸ ਗੋਲੀ ਦੇ ਨਾਲ ਉਹ ਸ਼ਹੀਦ ਹੋਇਆ ਵੈ, ਸੋ ਫੋਰੈਂਸਿਕ ਰਿਪੋਰਟ ਦਾ ਕਹਿਣਾ ਹੈ ਕਿ ਉਹ ਗੋਲੀ ਹਰਿਆਣਾ ਪੁਲਿਸ ਵੱਲੋਂ, ਹਰਿਆਣੇ ਦੇ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਨਹੀਂ ਚਲਾਈ ਗਈ ਜਾਂ ਫਿਰ ਉਹਨਾਂ ਦੇ ਵੱਲੋਂ ਕਦੀ ਇਹੋ ਜਿਹੀ ਗੋਲੀ ਦੀ ਵਰਤੋਂ ਕਦੇ ਕੀਤੀ ਹੀ ਨਹੀਂ ਗਈ ਸੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।